ਅੱਛਾ, ਇੱਕ ਇਹ ਦੱਸੋ ਜੀ, ਜਿਹੜਾ ਅ, ਅ, ਅਸੀਂ ਸੁਣ ਵੀ ਰਹੇ ਹਾਂ, ਗੱਲਬਾਤ ਵੀ ਹੁੰਦੀ ਰਹਿੰਦੀ ਹੈ ਕਿ ਇਰਾਨ ਤੋਂ ਵਾਕਈ ਪਹਿਲਵਾਨ ਪਹੁੰਚ ਰਹੀ
ਹਾਂਜੀ, ਇਰਾਨ ਤੋਂ ਦੋ ਪਹਿਲਵਾਨ ਆ ਰਹੇ ਨੇਗੇ। ਇੱਕ ਜਿਹੜਾ ਝੰਡੀ ਦੇ ਉੱਪਰ ਘੁਲੂਗਾ, ਇਫਰਾਨ ਹੈ ਉਹਦਾ ਨਾਂ, ਇਫਰਾਨ ਇਰਾਨ, ਤੇ ਇੱਕ ਹੋਰ ਹੈਗਾ ਅਬਦੁਲ ਮੁਹੰਮਦ ਹੈ ਉਹਦਾ ਨਾਂ। ਇੱਕ ਦੋ ਪਹਿਲਵਾਨ ਇਰਾਨ ਤੋਂ ਆ ਰਹੇ ਨੇ ਜੀ। ਉਸ ਟਾਈਮ ਅਸੀਂ ਬੈਠੇ ਬੈਠੇ ਨੇ ਮੇਰਾ ਖਿਆਲ ਹੈ ਪੰਜ ਪੰਜ ਕੁ ਹਜ਼ਾਰ ਰੁਪਈਆ ਪਾ ਕੇ ਕੁਛ ਦਸ ਵੀਹ ਅਸੀਂ ਕਰਿਆ ਤੇ ਇੱਥੋਂ ਕੁਛ ਸ਼ੁਰੂ ਕੀਤਾ ਸੀ ਮੇਰਾ ਖਿਆਲ ਤੀਹ ਚਾਲੀ ਕੁ ਹਜ਼ਾਰ ਤੋਂ ਅਸੀਂ ਦੰਗਲ ਸ਼ੁਰੂ ਕੀਤਾ ਤੇ ਅੱਜ ਮਹਾਰਾਜ ਦੀ ਕਿਰਪਾ ਨਾਲ ਦਸ ਲੱਖ ਰੁਪਈਏ ਵਾਂਗੂ ਲੱਗ ਜਾਂਦਾ।
ਜੀ?
ਹੋਰ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਹੋਣ ਦੀਆਂ ਆਸਾਂ ਨੇ, ਜਿਵੇਂ ਸਾਡੇ ਨਾਲ ਜੁੜ ਰਹੇ ਨੇ, ਕਿਉਂਕਿ ਚੰਗਾ ਕੰਮ ਕਰੀਏ ਤਾਂ ਸੰਗਤ ਜੁੜਦੀ ਹੈ, ਜੁੜਦੀ ਹੈ।
ਜੁੜਦੀ ਹੈ ਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ। ਭਲਵਾਨੀ ਤਾਂ ਸਾਡੇ ਪੀਰਾਂ ਫਕੀਰਾਂ ਦੀ ਖੇਡ ਹੈ, ਸਾਡੇ ਗੁਰੂਆਂ ਦੀ ਖੇਡ ਹੈ, ਹਨਾ।
ਗੁਰੂਆਂ ਦੀ ਖੇਡ ਹੈ, ਬਿਲਕੁਲ ਬਿਲਕੁਲ ਜੀ।
ਤੇ ਇਹਨੂੰ ਵੀ ਆਪਾਂ ਇਸ ਤਰ੍ਹਾਂ ਵੀ ਮੇਰੇ ਮਨ ਦੇ ਵਿੱਚ ਆਇਆ ਵੀ ਐਤਕੀ ਆਪਾਂ ਟਰੈਕਟਰ ਰੱਖਿਆ, ਹਾਂ ਹੁਲਾਰਾ ਦਈਏ।
ਹੁਲਾਰਾ ਦਈਏ ਹੋਰ ਜੀ।
ਹਾਂਜੀ ਹਾਂਜੀ,
ਸਤਿ ਸ੍ਰੀ ਅਕਾਲ ਦੋਸਤੋ, ਮੈਂ Dharma Haryau ਤੇ ਤੁਸੀਂ ਵੇਖ ਰਹੇ ਹੋ Rang Punjab De। ਸੋ ਦੋਸਤੋ, ਅਸੀਂ ਖੜੇ ਹਾਂ ਸੰਤ ਬਾਬਾ ਅਤਰ ਸਿੰਘ ਕੁਸ਼ਤੀ ਅਖਾੜਾ ਨਾਨਕਸਰ ਚੀਮਾ, ਜੋ ਕਿ ਜਗਤਾਰ ਸਿੰਘ ਜੀ ਗੋਲੂ ਲੰਬੇ ਸਮੇਂ ਤੋਂ ਚਲਾ ਰਹੇ ਨੇ, ਜੋ ਕਿ ਹਰ ਸਾਲ ਸੰਤਾਂ ਮਹਾਂਪੁਰਸ਼ਾਂ ਦੇ ਜਨਮ ਦਿਹਾੜੇ ਤੇ ਇੱਕ ਵੱਡਾ ਕੁਸ਼ਤੀ ਦੰਗਲ ਹੁੰਦਾ ਹੈ ਸਤਾਰਾਂ ਮਾਰਚ ਨੂੰ। ਇਸ ਵਾਰ ਵੀ ਸਤਾਰਾਂ ਮਾਰਚ ਦੋ ਹਜ਼ਾਰ ਪੱਚੀ ਇੱਕ ਕੁਸ਼ਤੀ ਦੰਗਲ ਜਿਹੜਾ ਵੱਡਾ ਕਰਵਾਇਆ ਜਾ ਰਿਹਾ, ਜਿਹਦੇ ਵਿੱਚ ਇਰਾਨ ਤੋਂ ਵੀ ਪਹਿਲਵਾਨ ਪਹੁੰਚ ਰਹੇ ਨੇ ਔਰ ਝੰਡੀ ਵਾਲੀ ਕੁਸ਼ਤੀ ਦੇ ਵਿੱਚ ਆ ਜਿਹੜਾ ਤੁਸੀਂ ਦੇਖ ਰਹੇ ਹੋ ਨੀਲਾ ਘੋੜਾ, ਨੀਲਾ Ford ਟਰੈਕਟਰ ਦਿੱਤਾ ਜਾਣਾ ਹੈ। ਤੇ ਆਪਾਂ ਬਾਕੀ ਗੱਲਬਾਤ ਹੈ ਜਿਹੜੀ ਬਾਕੀ ਵੇਰਵਾ ਕੀ ਹੈ ਕਰਦੇ ਹਾਂ ਗੱਲਬਾਤ। ਆਪਣੇ ਨਾਲ ਨੇ ਅਖਾੜੇ ਦੇ ਮੁਖੀ ਸਾਡੇ ਵੱਡੇ ਵੀਰ ਜਗਤਾਰ ਸਿੰਘ ਜੀ ਗੋਲੂ ਪਹਿਲਵਾਨ ਜੀ। ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਬਾਈ, ਬੱਲੇ ਬੱਲੇ, ਚੜ੍ਹਦੀ ਕਲਾ, ਕਿਰਪਾ ਮਹਾਰਾਜ ਸੱਚੇ ਪਾਤਸ਼ਾਹ ਦੀ।
ਜੀ ਸੋ ਬਾਈ ਜੀ, ਆਪਣੇ ਕੁਸ਼ਤੀ ਦੰਗਲ ਦੀਆਂ ਜਿਹੜੀਆਂ ਤਿਆਰੀਆਂ ਨੇ ਉਹ ਕਿਸ ਤਰ੍ਹਾਂ ਚੱਲ ਰਹੀਆਂ ਨੇ ਜੀ?
ਤਿਆਰੀਆਂ ਤਕਰੀਬਨ ਸਾਰੀਆਂ ਮੁਕੰਮਲ ਹੋ ਚੁੱਕੀਆਂ ਨੇ ਜੀ।
ਜੀ
ਆਹ ਤੁਹਾਡੇ ਸਾਹਮਣੇ ਖੜ੍ਹਾ ਟਰੈਕਟਰ ਵੀ ਲਿਆਂਦਾ ਜੀ। ਜਿੰਨੇ ਭਲਵਾਨਾਂ ਨੇ ਪਹੁੰਚਣਾ ਸਾਰਿਆਂ ਨਾਲ ਗੱਲਬਾਤ ਹੋ ਗਈ, ਉਹ ਪਹੁੰਚ ਰਹੇ ਨੇ ਜੀ।
ਜੀ
ਜਿੰਨੇ ਸਾਡੇ ਮੁੱਖ ਮਹਿਮਾਨ ਨੇ, ਜੋ ਸਾਡਾ ਸਾਰਾ ਕੰਮ ਸਾਡਾ ਨਿਬੜ ਗਿਆ ਜੀ ਤਕਰੀਬਨ।
ਜੀ
ਬਸ ਹੁਣ ਤਾਂ ਸਤਾਰਾਂ ਦੀ ਉਡੀਕ ਹੈਗੀ।
ਜੀ ਜੀ।
ਹਾਂਜੀ ਹਾਂਜੀ
ਅੱਛਾ, ਇੱਕ ਇਹ ਦੱਸੋ ਜੀ, ਜਿਹੜਾ ਅਸੀਂ ਸੁਣ ਵੀ ਰਹੇ ਹਾਂ, ਗੱਲਬਾਤ ਵੀ ਹੁੰਦੀ ਰਹਿੰਦੀ ਹੈ ਕਿ ਇਰਾਨ ਤੋਂ ਵਾਕਈ ਪਹਿਲਵਾਨ ਪਹੁੰਚ ਰਹੀ
ਹਾਂਜੀ। ਇਰਾਨ ਤੋਂ ਦੋ ਪਹਿਲਵਾਨ ਆ ਰਹੇ ਨੇਗੇ। ਇੱਕ ਜਿਹੜਾ ਝੰਡੀ ਦੇ ਉੱਪਰ ਘੁਲੂਗਾ, ਇਫਰਾਨ ਹੈ ਉਹਦਾ ਨਾਂ, ਇਫਰਾਨ ਇਰਾਨ, ਤੇ ਇੱਕ ਹੋਰ ਹੈਗਾ ਅਬਦੁਲ ਮੁਹੰਮਦ ਹੈ ਉਹਦਾ ਨਾਂ। ਇੱਕ ਦੋ ਪਹਿਲਵਾਨ ਇਰਾਨ ਤੋਂ ਆ ਰਹੇ ਨੇ ਜੀ।
ਜੀ?
ਹਾਂ,
ਤੇ ਉਹਨਾਂ ਦੀ ਜਿਹੜੀ ਕੁਸ਼ਤੀ ਹੈ ਉਹ ਕਿਹਨਾਂ ਨਾਲ ਹੋਣੀ ਹੈ ਉਹ?
ਜਿਹੜੀ ਉੱਪਰਲੀ ਕੁਸ਼ਤੀ ਦਾ ਤੈਅ ਹੋਈ ਹੋਈ ਹੈਗੀ ਉਹ ਹੈਗਾ ਹੈਗਾ ਤਾਲਬ ਭਲਵਾਨ, ਨਵਾਂ ਮੁੰਡਾ ਉੱਠਿਆ, ਬਹੁਤ ਵਧੀਆ, ਬਹੁਤ ਤਕੜਾ, ਚੰਗਾ, ਬਹੁਤ ਵਧੀਆ ਘੁਲਦਾ, ਤਕਰੀਬਨ ਰੋਜ਼ ਝੰਡੀਆਂ ਜਿੱਤਦਾ ਹੈਗਾ ਤਾਲਬ ਬਾਬਾ ਫਲਾਹੀ ਤੇ ਇਫਰਾਨ ਇਰਾਨ ਉਹਦੇ ਨਾਲ।
ਜੀ
ਉਦੋਂ ਇਲਾਵਾ ਕੁਸ਼ਤੀਆਂ ਇੱਕ ਸ਼ੇਰ ਹੈਗਾ ਮੁੰਡਾ ਬਾਬਾ ਫਲਾਹੀ ਤੋਂ, ਉਹ ਆ ਰਿਹਾ ਹੈਗਾ, ਤੇ ਇੱਕ ਜਤਿੰਦਰ ਪਥਰੇੜੀ ਉਹ ਆ ਰਿਹਾ ਹੈਗਾ, ਤੇ ਉਸ ਤੋਂ ਇਲਾਵਾ ਹਰਿਆਣਾ, ਪੰਜਾਬ ਤੇ ਕਾਫੀ ਆ ਰਹੇ ਨੇਗੇ, ਤਕੜੇ ਤਕੜੇ ਮੁੰਡੇ ਆ ਰਹੇ ਨੇਗੇ।
ਜੀ ਜੀ। ਜਿੱਥੇ ਬਾਈ ਜੀ ਆਪਾਂ ਪਹਿਲਾਂ ਵੀ ਦੇਖਦੇ ਹਾਂ ਹਰ ਸਾਲ ਕਿ ਝੰਡੀ ਵਾਲੀ ਕੁਸ਼ਤੀ ਦੇ ਵਿੱਚ ਜ਼ਿਆਦਾਤਰ ਪੈਸੇ ਦਿੱਤੇ ਜਾਂਦੇ ਨੇ, ਪਰ ਇਸ ਵਾਰ ਤੁਸੀਂ Ford ਟਰੈਕਟਰ ਦੇ ਰਹੇ ਹੋ ਜੀ, ਇਹ ਕਿਵੇਂ?
ਇਹ ਇਸ ਤਰ੍ਹਾਂ ਜੀ, ਵੈਸੇ ਦੇਖੋ ਭਲਵਾਨੀ ਜਿਹੜੀ ਹੈਗੀ ਹੈ, ਕੁਸ਼ਤੀਆਂ ਬਹੁਤ ਜ਼ਿਆਦੇ ਪੈਸੇ ਪੈਸੇ ਦੇ ਰਹੇ ਨੇਗੇ, ਕਈ ਥਾਵੇਂ ਦਸ ਦਸ ਲੱਖ ਦੀਆਂ ਕੁਸ਼ਤੀਆਂ ਵੀ ਹੁੰਦੀਆਂ ਨੇਗੀਆਂ।
ਹਾਂਜੀ।
ਪਰ ਥੋੜ੍ਹਾ ਜਿਹਾ ਇੱਕ ਦਰਸ਼ਕ ਦਿਲ, ਜਿਵੇਂ ਕਹਿੰਦੇ ਦਿਲ ਖਿੱਚਵਾਂ ਇਨਾਮ, ਹੁਣ ਅੱਜ ਜਿਹੜਾ ਅਸੀਂ ਦੇਖ ਰਹੇ ਹਾਂ, ਜਿਹੜਾ ਅੱਜ ਦਾ ਟਾਈਮ ਹੋ ਰਿਹਾ ਹੈਗਾ, ਜਿੱਥੇ ਜ਼ਿਆਦਾ ਲੋਕਾਂ ਦੇ ਵਿੱਚ ਉਤਸ਼ਾਹ ਪੈਦਾ ਕਰਨਾ ਹੈਗਾ, ਉਹ ਉੱਥੇ ਜ਼ਿਆਦਾਤਰ ਜਿਵੇਂ ਕਮੈਨਾਂ ਹੋ ਗਈਆਂ, ਟਰੈਕਟਰ ਹੋ ਗਏ, ਗੱਡੀਆਂ ਹੋ ਗਈਆਂ, ਘੋੜੇ ਹੋ ਗਏ, ਰੱਖੇ ਜਾਂਦੇ ਨੇ।
ਹਾਂਜੀ।
ਦੇਖੋ, ਫਿਰ ਮੈਨੂੰ ਇਹ ਲੱਗਿਆ ਵੀ ਜਿਵੇਂ ਕਬੂਤਰ ਨੇ, ਕਬੂਤਰਬਾਜ਼ੀ ਦੇ ਉੱਤੇ ਟਰੈਕਟਰ ਰੱਖ ਦਿੰਦੇ ਨੇ, ਕੁੱਤਿਆਂ ਦੀ ਦੌੜ ਤੇ ਟਰੈਕਟਰ ਰੱਖਦੇ ਨੇਗੇ, ਉਸ ਤੋਂ ਇਲਾਵਾ ਕ੍ਰਿਕਟ ਤੇ ਟਰੈਕਟਰ ਰੱਖਦੇ ਨੇ, ਕਬੱਡੀ 'ਚ ਵੀ।
ਹਾਂਜੀ। ਹਾਂਜੀ।
ਯਾਰ ਭਲਵਾਨੀ ਤਾਂ ਫਿਰ ਬਹੁਤ ਵੱਡੀ ਚੀਜ਼ ਹੈਗੀ।
ਹਾਂਜੀ।
ਭਲਵਾਨੀ ਤਾਂ ਸਾਡੇ ਪੀਰਾਂ ਫਕੀਰਾਂ ਦੀ ਖੇਡ ਹੈ, ਸਾਡੇ ਗੁਰੂਆਂ ਦੀ ਖੇਡ ਹੈ, ਹਨਾ?
ਗੁਰੂਆਂ ਦੀ ਖੇਡ ਹੈ, ਬਿਲਕੁਲ ਬਿਲਕੁਲ ਜੀ।
ਤੇ ਇਹਨੂੰ ਵੀ ਆਪਾਂ ਇਸ ਤਰ੍ਹਾਂ ਵੀ ਮੇਰੇ ਮਨ ਦੇ ਵਿੱਚ ਆਇਆ ਵੀ ਐਤਕੀ ਆਪਾਂ ਟਰੈਕਟਰ ਰੱਖਿਆ, ਹਾਂ, ਹੁਲਾਰਾ ਦਈਏ।
ਹੁਲਾਰਾ ਦਈਏ ਹੋਰ ਜੀ।
ਹਾਂਜੀ ਹਾਂਜੀ। ਸ਼ਾਇਦ ਮੇਰੇ ਖਿਆਲ 'ਚ ਮਹਾਰਾਜ ਦੀ ਕਿਰਪਾ ਨਾਲ ਇੱਧਰਲੇ ਏਰੀਏ ਦੇ ਵਿੱਚ ਪਹਿਲੀ ਵਾਰੀ ਹੋ ਰਿਹਾ ਹੋਊਗਾ ਵੀ ਆਪਾਂ ਰੱਖਿਆ। ਚਲੋ ਅਸੀਂ ਕਹਿੰਦੇ ਵੀ ਹੋਰ ਵੀ ਗਾਹਾਂ ਉਤਸ਼ਾਹ ਪੈਦਾ ਹੋਵੇ, ਵੱਡੇ ਦੰਗਲ ਹੋਣ, ਟਰੈਕਟਰ, ਗੱਡੀਆਂ, ਮੋਟਰਸਾਈਕਲ, ਸਾਰੀਆਂ ਚੀਜ਼ਾਂ ਇਹ ਰੱਖਣੇ ਨਾਮ ਦੇ ਵਿੱਚ।
ਇਹ ਇਹ ਕਿੰਨਵਾਂ ਦੰਗਲ ਹੈ ਆਪਣਾ ਜੀ?
ਇਹ ਸਤਾਰਵਾਂ ਜੀ, ਸਤਾਰਵਾਂ ਦੰਗਲ ਹੈਗਾ।
ਜੀ
ਸੋ ਆਪਣਾ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ, ਉਹਨਾਂ ਦੇ ਜਨਮ ਦਿਹਾੜੇ ਤੇ ਕਰਾਉਂਦੇ ਆਂਗੇ। ਨਿਰੰਤਰ ਸਤਾਰਾਂ ਸਾਲ ਹੋ ਗਏ ਕਰਾਉਂਦਿਆਂ ਨੂੰ, ਬਸ ਇਹ ਸਤਾਰਵਾਂ ਦੰਗਲ ਹੈ ਜੀ।
ਜੀ। ਅਖਾੜਾ ਚੱਲਦੇ ਨੂੰ ਕਿੰਨਾ ਸਮਾਂ ਹੋ ਗਿਆ, ਆਪਾਂ ਇਹ ਵੀ ਥੋੜਾ ਜਿਹਾ ਸੰਗਤ ਨੂੰ ਦੱਸੀਏ ਜੀ।
ਅਖਾੜਾ ਚੱਲਦੇ ਨੂੰ ਤਕਰੀਬਨ ਜੀ, ਅਖਾੜਾ ਉੱਨੀ ਸੌ ਅਠਾਨਵੇਂ ਤੋਂ ਚੱਲ ਰਿਹਾ ਹੈਗਾ।
ਜੀ, ਸਤਾਈ ਸਾਲ ਹੋ ਗਏ ਜੀ ਫਿਰ।
ਹਾਂ, ਸਤਾਈ ਸਾਲ ਹੋ ਗਏ। ਤੇ ਤਕਰੀਬਨ ਦਸ ਕੁ ਸਾਲਾਂ ਬਾਅਦ ਅਸੀਂ ਇੱਥੇ ਹੀ ਬੈਠੇ ਸੀ। ਮੇਰਾ ਭਰਾ ਸੀਗਾ ਇੱਕ ਜਸਵੀਰ ਸਿੰਘ ਧਾਲੀਵਾਲ, ਵਿਚਾਰਾ ਗੁਜ਼ਰ ਗਿਆ, ਨਹੀਂ ਰਿਹਾ ਦੁਨੀਆ ਤੇ।
ਹਾਂਜੀ
ਤੇ ਇੱਕ ਸੀਗਾ ਜਰਨੈਲ ਸਿੰਘ ਮੋਠੂ, ਇੱਕ ਜਸਪਾਲ ਬਿਰਕ, ਇੱਕ ਮੈਂ ਸੀ, ਪੰਜ ਜਾਣੇ ਸੀਗੇ। ਬਾ ਇੱਥੇ ਉਹ ਕਹਿੰਦੇ ਯਾਰ ਇੰਨੇ ਚਿਰ ਤੋਂ ਆਪਣੇ ਅਖਾੜਾ ਚੱਲਦਾ, ਵੀ ਆਪਣੇ ਜੋੜ ਮੇਲੇ ਦੇ ਉੱਤੇ ਨਾ ਤਾਂ ਕੋਈ ਇੱਥੇ ਕਬੱਡੀ ਹੁਣ ਟੂਰਨਾਮੈਂਟ ਹੁੰਦੇ ਨੇ, ਨਾ ਕੋਈ ਘੋਲ ਖੇਡ ਹੁੰਦੇ ਨੇ, ਵੀ ਆਪਾਂ ਜੇ ਸ਼ੁਰੂ ਕਰੀਏ। ਮੈਂ ਕਿਹਾ ਕੋਈ ਗੱਲ ਨਹੀਂ, ਮੇਰੇ ਨਾਲ ਲੱਗੋ, ਉਤਸ਼ਾਹ ਦਿਓ ਤੇ ਆਪਾਂ ਕਰਦੇ ਹਾਂ ਸ਼ੁਰੂ। ਉਸ ਟਾਈਮ ਅਸੀਂ ਬੈਠੇ ਬੈਠੇ ਨੇ ਮੇਰਾ ਖਿਆਲ ਹੈ ਪੰਜ ਪੰਜ ਕੁ ਹਜ਼ਾਰ ਰੁਪਈਆ ਪਾ ਕੇ ਕੁਛ ਦਸ ਵੀਹ ਅਸੀਂ ਕਰਿਆ ਤੇ ਇੱਥੋਂ ਕੁਛ ਸ਼ੁਰੂ ਕੀਤਾ ਸੀ, ਮੇਰਾ ਖਿਆਲ ਤੀਹ ਚਾਲੀ ਕੁ ਹਜ਼ਾਰ ਤੋਂ ਅਸੀਂ ਦੰਗਲ ਸ਼ੁਰੂ ਕੀਤਾ, ਤੇ ਅੱਜ ਮਹਾਰਾਜ ਦੀ ਕਿਰਪਾ ਨਾਲ ਦਸ ਲੱਖ ਰੁਪਈਏ ਵਾਂਗੂ ਲੱਗ ਜਾਂਦਾ।
ਜੀ।
ਹੋਰ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਹੋਣ ਦੀਆਂ ਆਸਾਂ ਨੇ, ਜਿਵੇਂ ਸਾਡੇ ਨਾਲ ਜੁੜ ਰਹੇ ਨੇ, ਕਿਉਂਕਿ ਚੰਗਾ ਕੰਮ ਕਰੀਏ ਤਾਂ ਸੰਗਤ ਜੁੜਦੀ ਹੈ, ਜੁੜਦੀ ਹੈ।
ਜੁੜਦੀ ਹੈ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਟਰੈਕਟਰ ਹੈ ਜਿਹੜਾ, ਇਹ ਤੁਹਾਡੇ ਅਖਾੜੇ ਵੱਲੋਂ ਹੈ ਜਾਂ ਕਿਸੇ ਐਨ ਆਰ ਆਈ ਵੀਰ ਨੇ ਸਪਾਂਸਰ ਕੀਤਾ ਹੈ?
ਇਹ ਐਨ ਆਰ ਆਈ ਵੀਰ ਨੇ ਸਪਾਂਸਰ ਕੀਤਾ ਜੀ, ਹਰਜੀਤ ਸਿੰਘ ਯੂ ਐਸ ਏ ਹੈ, ਅਮਰੀਕਾ ਦੇ ਵਿੱਚ ਭਰਾ ਹੈ ਸਾਡਾ ਤੇ ਬੜਾ ਘੈਂਟ ਬੰਦਾ ਹੈਗਾ। ਉਹ ਆਪ ਤਾਂ ਨਹੀਂ ਆ ਰਿਹਾ, ਉਹਨਾਂ ਦੇ ਭਰਾ ਆ ਰਹੇ ਨੇਗੇ।
ਜੀ।
ਹਾਂ, ਹਰਨੇਕ ਸਿੰਘ ਤਹਿਸੀਲਦਾਰ, ਤੇ ਉਹ ਆਉਣਗੇ। ਆਪ ਉਹਨਾਂ ਨੇ ਆਉਣਾ ਸੀ, ਚਲੋ ਕੋਈ ਮਜਬੂਰੀਆਂ ਬਾਹਰ ਕਰਕੇ ਹੋ ਜਾਂਦੀਆਂ ਜੀ।
ਹਾਂਜੀ
ਤੇ ਉਸ ਤੋਂ ਇਲਾਵਾ ਜਿਹੜੇ ਸਾਡੇ ਨਾਲ ਹੋਰ ਐਨ ਆਰ ਆਈ ਵੀਰ ਜੁੜੇ ਹੋਏ ਨੇ, ਜਿਵੇਂ ਗਰਲਾਲ ਭਾਊ, ਉਹ ਵੀ ਆ ਰਿਹਾ ਹੈਗਾ, ਤੇ ਰਾਜਾ ਸਕਾਟਲੈਂਡ, ਉਹ ਵੀ ਆ ਰਿਹਾ ਹੈਗਾ, ਤੇ ਇੱਕ ਮੁੰਡਾ ਸੁੱਖਾ ਆਸਟ੍ਰੇਲੀਆ, ਤੇ ਉਹ ਨਹੀਂ ਆ ਰਹੇ ਵੈਸੇ, ਉਹ ਨਾਲ ਸਾਡੇ ਜੁੜੇ ਹੋਏ ਨੇ।
ਹਾਂਜੀ।
ਤੇ ਉਸ ਤੋਂ ਇਲਾਵਾ ਹੋਰ ਕਾਫੀ ਨੇ, ਜਿਵੇਂ ਲਾਲੀ ਆਸਟ੍ਰੇਲੀਆ ਹੋ ਗਿਆ, ਆਪਣਾ ਭਰਾ ਹੋ ਗਿਆ, ਤੇ ਤੇ ਉਸ ਤੋਂ ਮਤਲਬ ਉਹਨਾਂ ਨੇ ਕਦੇ ਇਹ ਨਹੀਂ ਆਖਿਆ ਹੈਗਾ ਵੀ ਤੁਸੀਂ ਇਹਨੂੰ ਵਧਾ ਰਹੇ ਹੋ। ਉਹ ਕਹਿੰਦੇ ਨੇ ਕਿ ਵੀ ਬਲਾ ਭਲਵਾਨ ਜੀ ਸੇਵਾ ਦੱਸ ਦਿਆ ਕਰੋ। ਹਾਂ, ਮੈਂ ਐਤਕੀ ਆਖਿਆ ਵੀ ਟਰੈਕਟਰ ਆਪਾਂ ਰੱਖਣਾ ਹੈਗਾ ਤੇ ਵੀ ਆਪਾਂ ਹੋਰ ਵੀ ਭਲਵਾਨ ਵਧੀਆ ਸੱਦਣੇ ਨੇ। ਉਹ ਕਹਿੰਦੇ ਕੋਈ ਗੱਲ ਨਹੀਂ, ਸਾਡਾ ਹੋਰ ਜਿੰਨਾ ਮਰਜ਼ੀ ਵਧਾ ਦੇ।
ਹਾਂ, ਪੰਜਾਹ ਵਾਲੇ ਸੱਤਰ ਕਰ ਦਿਓ, ਸੱਤਰ ਵਾਲਾ ਲੱਖ ਕਰ ਦਿਓ। ਇਸ ਤਰ੍ਹਾਂ ਉਹਨਾਂ ਨੇ ਬਹੁਤ, ਉਹਨਾਂ ਦਾ ਸਭ ਤੋਂ ਵੱਡਾ ਆਪਾਂ ਕਹਿੰਦੇ ਯੋਗਦਾਨ ਉਹਨਾਂ ਦਾ ਜੀ, ਐਨ ਆਰ I ਵੀਰਾਂ ਦਾ।
ਬਾਕੀ ਭਾਜੀ ਤੁਹਾਡੀ ਜਿਹੜੀ ਟੀਮ ਹੈ ਜਿਹੜੀ ਉਹ ਵੀ ਵੱਧਦੀ ਜਾ ਰਹੀ ਹੈ, ਕਿਉਂਕਿ ਇਲਾਕੇ ਦੇ ਹੁਣ ਦੇਖਦੇ ਹਾਂ ਪੰਜਾਬ ਦੇ ਜਿਹੜੇ ਕਬੱਡੀ ਵਾਲੇ ਕਲੱਬ ਨੇ ਉਹ ਵੀ ਤੁਹਾਡੇ ਨਾਲ ਜੁੜੇ ਜੀ।
ਹਾਂ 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 ਜੀ, ਉਹ ਉਹ ਉਹਨਾਂ ਨੂੰ ਅ, ਅਸਲ ਦੇ ਵਿੱਚ ਨਾ ਕਬੱਡੀ ਪਲੇਅਰ ਵੀ ਮੇਰੇ ਕੋਲ ਆਉਂਦੇ ਨੇ ਜੀ। ਮੈਂ ਸਭ ਨਾਲ ਪ੍ਰੇਮ ਕਰਦਾ, ਕਬੱਡੀ ਪਲੇਅਰ ਹੋ ਗਏ, ਕਲਾਕਾਰ ਹੋ ਗਏ।
ਹਾਂਜੀ।
ਤੇ ਜਿਵੇਂ ਹੁਣ ਐਤਕੀ ਮੈਂ ਉਹਨਾਂ ਨੂੰ ਆਖਿਆ ਵੀ ਆ ਕੇ ਤੁਸੀਂ ਦੇਖੋ ਸਾਡੇ, ਅਸੀਂ ਕ ਟੂਰਨਾਮੈਂਟਾਂ 'ਤੇ ਜਾਂਦੇ ਹਾਂ, ਬਹੁਤ ਵੱਡੇ ਵੱਡੇ ਟੂਰਨਾਮੈਂਟ ਜਿਵੇਂ ਕਾਲਾ ਬਾਗੜੀਆਂ ਵਾਲਾ ਕਰਾਉਂਦਾ ਹੈਗਾ ਬਾਈ ਸਾਡਾ, ਉੱਥੇ ਵੀ ਅਸੀਂ ਜਾਂਦੇ ਹਾਂ, ਹੈ ਨਾ। ਐਤਕੀ ਮੈਨੂੰ ਦੇ ਦੇਣਾ ਵੀ ਸੱਦਿਆ ਹੈਗਾ ਕਬੱਡੀ ਕੱਪ 'ਤੇ। ਤੇ ਉਸ ਤੋਂ ਇਲਾਵਾ ਚਾਂਦਪੁਰੇ ਵੀ ਜਾਣਾ ਹੈਗਾ, ਦਿੜਬੇ, ਉਹ ਦਿੜਬੇ ਵਾਲੇ ਨੂੰ ਮੈਂ ਸੱਦਿਆ। ਦਿੜਬੇ ਵਾਲੇ ਇੱਕ ਤਾਂ ਕਬੱਡੀ ਕੱਪ ਹੁੰਦਾ ਜੀ, ਇੱਕ ਕੁਸ਼ਤੀਆਂ ਕਰਾਉਣ ਲੱਗ ਗਏ। ਐਤਕੀ ਫੇਰ ਉੱਥੇ ਜੱਸਾ ਪੱਟੀ ਆ ਰਿਹਾ ਹੈਗਾ ਤੇ ਇੱਕੀ ਮਾਰਚ ਨੂੰ ਉੱਥੇ ਵਧੀਆ ਹੋਣਗੇ।
ਜੀ।
ਉਹ ਵੀ ਵਧੀਆ ਆਪਣੇ ਨਾਲ ਜੁੜੇ ਨੇਗੇ। ਚਲੋ ਬਹੁਤ ਵਧੀਆ ਗੱਲ ਹੈ ਜੀ ਇਹ, ਦੇਖੋ ਸੰਗਤ ਖਾਤਰ, ਹਾਂ ਚੰਗੀ ਗੱਲ ਹੈ, ਸੰਗਤ ਖਾਤਰ ਆਪਾਂ ਐਡੇ ਐਡੇ ਪਲੇਅਰ ਲਿਆ ਕੇ ਦਿਖਾਉਂਦੇ ਹਾਂ ਉਹਨਾਂ ਨੂੰ ਤੇ ਗਾਹਾਂ ਬੱਚਿਆਂ ਨੂੰ ਪ੍ਰੇਰਨਾ ਮਿਲਦੀ ਹੈ, ਕੋਈ ਪਲੇਅਰ ਬਣਦਾ, ਕੋਈ ਭਲਵਾਨ ਬਣਦਾ ਜੀ।
ਚੰਗੀ ਗੱਲ ਹੈ ਜੀ। ਬਿਲਕੁਲ ਜੀ, ਬਿਲਕੁਲ। ਸੋ ਜਿਸ ਤਰ੍ਹਾਂ ਭਾਜੀ ਤੁਸੀਂ ਜ਼ਿਕਰ ਕੀਤਾ ਭਲਵਾਨ ਜੀ ਕਬੱਡੀ ਪਲੇਅਰਾਂ ਦਾ ਵੀ, ਉਹ ਵੀ ਤੁਹਾਡੇ ਕੋਲੇ ਜਿਵੇਂ ਪਹਿਲਵਾਨਾਂ ਨੇ ਤਾਂ ਜ਼ੋਰ ਕਰਨ ਆਉਣਾ ਹੀ ਹੈ, ਉਹ ਵੀ ਤੁਹਾਡੇ ਕੋਲੇ ਆਉਂਦੇ ਰਹੇ ਆ। ਕਿਹੜੇ ਕਿਹੜੇ ਕਬੱਡੀ ਪਲੇਅਰ ਨੇ ਜਿਹੜੇ ਤੁਹਾਡੇ ਕੋਲੇ ਇੱਥੇ ਜ਼ੋਰ ਕਰਨ ਆਉਂਦੇ ਰਹੇ ਆ ਜੀ?
ਅ, ਜਿਵੇਂ ਸਭ ਤੋਂ ਪਹਿਲਾਂ ਜੀ ਹੈਪੀ ਫੱਕਰ ਝੰਡਾ, ਉਹਦਾ ਡੈਡੀ ਸੀਗਾ ਬਿੰਦੀ ਫੱਕਰ ਝੰਡਾ, ਤੇ ਉਹ ਭਲਵਾਨਾਂ ਨੂੰ ਕਾਫੀ ਪ੍ਰੇਮ ਕਰਦਾ ਸੀ, ਉਹ ਸਪੈਸ਼ਲ ਛੱਡ ਕੇ ਗਿਆ, ਸਾਲ ਡੇਢ ਸਾਲ ਸਾਡੇ ਕੋਲ ਹੈਪੀ ਵੀ ਰਿਹਾ ਹੈਗਾ।
ਜੀ।
ਤੇ ਜਦੋਂ ਹੈਪੀ ਹੋਰੀ ਆਉਂਦੇ ਸੀਗੇ, ਹਿੰਦਾ ਫੱਕਰ ਝੰਡਾ, ਇਹ ਫਿੱਡੂ ਹੁੰਦਾ ਸੀ ਝਨੀਰ ਵਾਲਾ, ਉਦੋਂ ਮਨਕੀਰ ਤੌਲਖ ਵੀ ਇੱਥੇ ਆ ਰਹਿ ਕੇ ਗਿਆ ਹੈਗਾ।
ਹਾਂਜੀ ਜੀ।
ਗਰਲਾਲ ਘਨੌਰ ਸੀਗਾ ਪੁਲਿਸ ਦੇ ਵਿੱਚ, ਉਹਦੀ ਡਿਊਟੀ ਸੰਗਰੂਰ, ਉਹ ਫ੍ਰੀ ਕਰਾ ਕੇ ਲਿਆਂਦਾ ਆਪਾਂ, ਆਰਡਰ ਕਰਾਏ ਖਾੜੇ ਦੇ, ਉਹ ਵੀ ਇੱਥੇ ਰਿਹਾ ਹੈਗਾ। ਗਰਲਾਲ ਘਨੌਰ ਹੋ ਗਿਆ, ਬਿੱਟੂ ਦਗਾਲ ਹੋ ਗਿਆ, ਤੇ ਮੰਦਰ ਕੋਟ ਕਰੋੜ ਹੋ ਗਿਆ, ਤੇ ਦੂਜਾ ਰੂਪਾ ਗੋਲੇ ਵਾਲੀਆ ਹੋ ਗਿਆ, ਕਾਲਾ ਗਾਜਿਆਣੀਆਂ ਹੋ ਗਿਆ, ਤੇ ਜਲਾਲ ਤੋਂ ਆਪਣੇ ਅਜਮੇਰ ਹੋਰੀ, ਉਹ ਵੀ ਮੁੰਡੇ ਇੱਥੇ ਰਹਿੰਦੇ ਸੀਗੇ, ਤੇ ਆਪਣੇ ਦੂਜੇ ਚੱਕਰ ਤੋਂ ਹੋ ਗਏ।
ਹਾਂਜੀ
ਤੇ ਜਿਵੇਂ ਆਹ ਹੁਣ ਮੁੰਡਾ ਇੱਕ ਨਵਾਂ ਵਧੀਆ ਚੱਲ ਰਿਹਾ ਹੈਗਾ ਇੱਥੋਂ ਆਪਣਾ ਮੀਰਪੁਰ ਤੋਂ, ਏਕਮ ਏਕਮ ਹਾਂ, ਉਹ ਵੀ ਰਹਿ ਕੇ ਗਿਆ ਇੱਥੇ।
ਹਾਂਜੀ। ਇੱਕ ਮਿੰਟ,
ਤੇ ਉਹ ਛੋਟੇ ਬਜਨੀ ਮੁੰਡੇ ਜਿਵੇਂ ਬਾਲੀ ਭੁੱਲਰ ਹੇੜੀ ਵਾਲਾ, ਉਹ ਵੀ ਇੱਥੇ ਰਹਿ ਕੇ ਗਏ ਨੇਗੇ। ਰਾਧੜਿਆਣੇ ਦੇ ਮੁੰਡੇ ਨੇ ਕਾਫੀ ਨੇਗੇ ਮੇਰੇ ਖਿਆਲ 'ਚ, ਮੇਰੇ ਸੈਂਕੜੀ।
ਮੇਰੇ ਖਿਆਲ ਬਿੱਟੂ ਵੀ ਲੱਗ ਗਿਆ ਸੀ
ਹਾਂ ਬਿੱਟੂ ਬਿੱਟੂ ਦਗਾਲ, ਹਾਂ ਬਿੱਟੂ ਦਗਾਲ, ਲੱਖਾ ਉਹ ਦਗਾਲੀ ਉਹਦਾ ਭਰਾ ਆਉਂਦੇ ਹੁੰਦੇ, ਉਹ ਮੋਟਰਸਾਈਕਲ 'ਤੇ ਅਪ ਡਾਊਨ ਕਰਦੇ, ਜ਼ੋਰ ਕਰਨ ਆਉਂਦੇ ਸੀਗੇ ਉਹ ਵੀ।
ਜੀ।
ਹਾਂਜੀ ਹਾਂਜੀ ਹਾਂਜੀ।
ਇਹ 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 ਕਿਹੜੇ ਕੁ ਸਮੇਂ ਦੀ ਗੱਲ ਹੋਣੀ ਜੀ?
ਇਹ ਸਮੇਂ ਦੀ ਗੱਲ ਹੈਗੀ ਮੇਰੇ ਖਿਆਲ ਦੇ ਵਿੱਚ ਦੋ ਹਜ਼ਾਰ ਛੇ ਸੱਤ ਦੀ ਗੱਲ ਹੋਣੀ।
ਜੀ।
ਹਾਂ ਹਾਂ ਹਾਂ, ਉਦੋਂ ਆਉਂਦੇ ਹੁੰਦੇ ਸੀਗੇ। ਤੇ ਉਦੋਂ ਫਿਰ ਇੱਕ ਵਾਰੀ ਇੱਥੇ ਜਦੋਂ ਇੰਨੇ ਪਲੇਅਰ ਆਉਂਦੇ ਸੀਗੇ, ਮੈਨੂੰ ਕਾਲੇ ਹੋਰੀ ਕਹਿਣ ਲੱਗੇ, ਆਪਣਾ ਕਾਲਾ ਗਾਜੀਆਣਾ ਹੋ ਗਿਆ ਤੇ ਆਪਣਾ ਸੋਮਾ ਘਰਾਚੋਂ ਵਾਲਾ, ਵੀ ਆਪਾਂ ਇੱਥੇ ਅਕੈਡਮੀ ਬਣਾ ਲੈਂਦੇ ਹਾਂ।
ਹਾਂਜੀ
ਫਿਰ ਕਬੱਡੀ ਪਲੇਅਰ ਵੀ ਅਸੀਂ ਰੱਖੇ ਇੱਥੇ, ਜਗ੍ਹਾ ਛੱਡੀ, ਇੱਕ ਕਿੱਲਾ ਗਰਾਊਂਡ ਬਣਾਇਆ ਰੱਖੇ, ਪਰ ਉਹ ਵਿੱਚ ਤਾਲਮੇਲ ਭਲਵਾਨਾਂ ਨਾਲ ਕਬੱਡੀ ਵਾਲਿਆਂ ਦਾ ਬੈਠਿਆ ਨਹੀਂ ਗਾ।
ਜੀ, ਬੈਠਿਆ ਨਹੀਂ ਜੀ।
ਹਾਂ, ਫਿਰ ਉਸ ਕਰਕੇ ਫਿਰ ਉਹ ਕਬੱਡੀ ਵਾਲੇ ਬਾਗੇ ਸੀਗੇ, ਫਿਰ ਖਾੜੀ ਚੱਲ ਰਿਹਾ ਹੈਗਾ ਨਿਰੰਤਰ ਉਦੋਂ ਤੋਂ।
ਜੀ। ਤੇ ਪਹਿਲਵਾਨ ਕਿੰਨੇ ਕੁ ਤਿਆਰ ਕੀਤੇ ਇੱਥੋਂ ਜੀ?
ਪਹਿਲਵਾਨ ਸੈਂਕੜੀ ਹੋ ਪਹਿਲਵਾਨ ਹੋ ਗਏ ਹੋਣੇ ਜੀ ਜਿਹੜੇ ਬਹੁਤ, ਜਿਵੇਂ ਕੋਈ ਪੁਲਿਸ ਦੇ ਵਿੱਚ ਨੇਗੇ ਅਤੇ ਜਿਵੇਂ ਭਾਰਤ ਕੇਸਰੀ ਬਣੇ ਨੇ, ਪੰਜਾਬ ਕੇਸਰੀ ਬਣੇ, ਨੈਸ਼ਨਲ ਦੇ ਵਿੱਚੋਂ ਵੀ ਮੈਡਲ ਨੇਗੇ, ਕੋਈ ਰੇਲਵੇ ਦੇ ਵਿੱਚ ਨੇਗੇ।
ਹਾਂਜੀ
ਅੱਜ ਵੀ ਜਿਹੜੇ ਮੁੰਡੇ ਹੈਗੇ ਨੇ ਜਿਨ੍ਹਾਂ ਦੇ ਨੈਸ਼ਨਲ 'ਚੋਂ ਮੈਡਲ ਨੇਗੇ, ਸੈਂਕੜੀ ਭਲਵਾਨ ਤਿਆਰ ਹੋ ਕੇ ਗਏ ਨੇਗੇ ਅਤੇ ਆਈ ਜਾਂਦੇ ਨੇ ਗਾਹਾਂ।
ਹਾਂਜੀ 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 ਹਾਂਜੀ
ਦੇਖੋ ਜੀ, ਜਿਉਂ ਜਿਉਂ ਕੋਈ ਨੌਕਰੀਆਂ 'ਤੇ ਲੱਗ ਗਿਆ, ਕੋਈ ਬਾਹਰ ਵਗ ਗਿਆ, ਪਰ ਵਧੀਆ ਤਕੜੇ ਮੁੰਡੇ, ਜਿਵੇਂ ਇੱਕ ਛੋਟਾ ਗੋਲੂ ਸੀ ਮੇਰਾ ਚੇਲਾ, ਉਹ ਬਹੁਤ ਵਧੀਆ ਸੀ ਜੀ।
ਜੀ।
ਸੋਨੂੰ ਹੋਰੀ ਹੋ ਗਏ ਹੈ ਨਾ, ਲੱਡੂ ਹੋਰੀ ਹੋ ਗਏ, ਪਿਆਰ ਹੋਰੀ ਹੋ ਗਏ, ਸਨੀ ਹੋਰੀ ਹੋ ਗਏ। ਇੱਕ ਮੁੰਡਾ ਖੀਵੇ ਤੋਂ ਹੈਗਾ ਮਨਪ੍ਰੀਤ ਬਿੱਲਾ, ਉਹ ਵੀ ਪੁਲਿਸ ਦੇ ਵਿੱਚ ਹੈਗਾ, ਉਹ ਵੀ ਇੱਥੇ ਕਰਦੇ ਰਹੇ ਨੇਗੇ ਹੈ ਨਾ।
ਜੀ।
ਅਤੇ ਬੜਾ ਮਾਣ ਮਹਿਸੂਸ ਹੁੰਦਾ ਜੀ ਜਦੋਂ ਸਾਰੇ ਕੋਈ ਨੌਕਰੀਆਂ 'ਤੇ ਲੱਗੇ ਨੇ, ਚੰਗੇ ਚੰਗੇ ਕੰਮਾਂ ਦੇ ਬਾਹਰ ਬੂਰ ਲੱਗ ਗਏ ਹੋਏ ਨੇ ਸਾਰੇ, ਅਤੇ ਆਪਦੇ ਆਪ ਨੂੰ ਇਹ ਲੱਗਦਾ ਵੀ ਅਸੀਂ ਬਹੁਤ ਕੁਛ ਕੀਤਾ, ਚੰਗਾ ਕੀਤਾ ਜਿੰਨਾ ਵੀ ਕੀਤਾ ਹੈਗਾ।
ਕਮ ਬਿਲਕੁਲ ਜੀ। ਹਾਂਜੀ ਹਾਂਜੀ
ਅਤੇ ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਬਾਈ ਜੀ ਮਾਂ ਪਿਓ ਕੋਲੇ ਵੀ ਟਾਈਮ ਹੈ ਨਹੀਂ ਬੱਚੇ ਸਾਂਭਣ ਦਾ।
ਬਿਲਕੁਲ ਜੀ, ਬਿਲਕੁਲ ਜੀ।
ਅਸੀਂ ਬੇਗਾਨੇ ਪੁੱਤਾਂ ਨੂੰ ਇੱਥੇ ਆਪਦੇ ਬੱਚਿਆਂ ਵਾਂਗੂ ਸਾਂਭਦੇ ਆਂਗੇ, ਪੂਰਾ ਧਿਆਨ ਰੱਖਦੇ ਆਂਗੇ ਉਹਨਾਂ ਦਾ, ਅਤੇ ਉਹਨਾਂ ਦਾ ਖਾਣ ਪੀਣ ਤੱਕ ਢਿੱਲ ਮੱਠ ਹੋ ਜੇ ਉਹ ਵੀ ਅਸੀਂ ਸੋਚਦੇ ਹਾਂ ਕਿ ਵਧੀਆ ਡਾਕਟਰ ਤੋਂ ਇਹਨਾਂ ਟਰੀਟਮੈਂਟ ਕਰਾ ਕੇ ਇਹਨਾਂ ਨੂੰ ਤੰਦਰੁਸਤ ਕਰੀਏ ਅਤੇ ਭਲਵਾਨ ਬਣਨ ਤਕੜੇ।
ਹਾਂਜੀ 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 ਜੀ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ।
ਬਹੁਤ ਬਹੁਤ ਧੰਨਵਾਦ ਤੁਹਾਡਾ, ਧੰਨਵਾਦ। ਸੋ ਮੈਂ ਇੱਕ ਜਾਂਦੇ ਸੁਨੇਹਾ ਦੇਣਾ ਵੀ ਸਤਾਰਾਂ ਮਾਰਚ ਭੁੱਲਿਓ ਨਾ, ਆਪਦੇ ਬੱਚਿਆਂ ਨੂੰ ਵੀ ਨਾਲ ਲੈ ਕੇ ਆਇਓ, ਬਹੁਤ ਵੱਡੇ ਵੱਡੇ ਭਲਵਾਨ ਆਉਣਗੇ ਜਿਨ੍ਹਾਂ ਨੂੰ ਦੇਖ ਕੇ ਜਾਗ ਲੱਗੂ, ਤੁਹਾਡੇ ਬੱਚੇ ਵੀ ਭਲਵਾਨ ਬਣਨ।
ਹਾਂਜੀ,
ਬਹੁਤ ਬਹੁਤ ਧੰਨਵਾਦ ਜੀ।
ਬਿਲਕੁਲ। ਸਥਾਨ ਦੱਸ ਦਿਓ ਇੱਕ ਵਾਰੀ,
ਸਥਾਨ ਹੈਗਾ ਜੀ ਬਾਬਾ ਭੋਲਾ ਗਿਰ ਦੀਆਂ ਸਮਾਧਾਂ, ਅਮਰੂ ਕੋੜਾ ਰੋਡ, ਪਿੰਡ ਦੇ ਵਿੱਚ ਹੀ ਆ ਗਿਆ ਜੀ।
ਜਿੱਥੇ ਕਬੱਡੀ ਟੂਰਨਾਮੈਂਟ ਹੁੰਦਾ ਜੀ।
ਹਾਂ, ਜਿੱਥੇ ਕਬੱਡੀ ਟੂਰਨਾਮੈਂਟ ਹੁੰਦੇ ਨੇ।
ਜੀ ਜੀ।
ਹਾਂਜੀ,
ਤੇ ਲਾਈਵ ਕਿਹੜੀ ਸਾਈਡ ਤੇ ਚੱਲਣਾ ਜੀ?
ਲਾਈਵ ਵੀ ਉੱਥੇ ਚੱਲਣਾ ਜੀ, ਲਾਈਵ ਪੰਜਾਬੀ ਲਾਈਵ ਟੀ ਵੀ ਵਾਲਿਆਂ ਨੇ ਚੱਲਣਾ ਜੀ।
ਜੀ ਜੀ
ਹਾਂ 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 ਜੀ। ਸੋ ਸਾਰਿਆਂ ਨੇ ਪਹੁੰਚਣਾ। ਬਹੁਤ ਬਹੁਤ ਧੰਨਵਾਦ ਜੀ।
ਜੀ ਜੀ ਧੰਨਵਾਦ ਜੀ ਤੁਹਾਡਾ।